ਉਹ ਕਾਲੀ ਕੰਬਲੀ ਵਾਲੇ ਬਾਬੇ।
ਲਾਈਟਰ ਦੇ ਇੰਜੈਕਸ਼ਨ ਦਿਖਾਇਓ ਸਰ।
ਇਹ ਸਾਨੂੰ ਇਹ ਪਤਾ ਲੱਗਿਆ ਵੀ ਇਸ ਕੋਠੀ ਮਕਾਨ 'ਚ ਬਹਿ ਕੇ ਜਿਹੜਾ ਕੋਈ
ਸਰ, ਡੱਬੇ ਦੇਖਿਓ ਕੀ ਹੈ ਥੱਲੇ।
ਥੱਲੇ ਕਰਨਾ ਮਾੜਾ ਜਿਹਾ ਜਾਣਾ ਨਹੀਂ ਜਾਣਾ।
ਉਹ ਕਰਦੇ ਆ।
ਸ਼ੰਕਰ ਕਰ ਮਾੜਾ ਜਿਹਾ। ਆਹ ਸ਼ੰਕਰ ਕਰ ਮਾੜਾ ਜਿਹਾ। ਲੈ, ਉਹ ਕਰ।
ਜਾਣਦੇ ਕਿ ਯੁੱਧ ਨਸ਼ਿਆਂ ਦੀ ਮੁਹਿੰਮ ਨੂੰ ਲੈ ਕੇ ਸੀਐਮ ਭਗਵੰਤ ਮਾਨ ਵੱਲੋਂ ਬਹੁਤ ਹੀ ਜ਼ਬਰਦਸਤ ਕਾਰਵਾਈ ਕੀਤੀ ਜਾ ਰਹੀ ਹੈ ਤਾਂ ਕਿ ਨਸ਼ਾ ਪੰਜਾਬ 'ਚ ਪੂਰੀ ਤਰ੍ਹਾਂ ਖਤਮ ਕੀਤਾ ਜਾ ਸਕੇ। ਅੱਜ ਵੀ ਇੱਕ ਸਪੈਸ਼ਲ ਚੈਕਿੰਗ ਕੀਤੀ ਗਈ। ਜ਼ਿਆਦਾ ਜਾਣਕਾਰੀ ਸਾਡੇ ਨਾਲ ਡੀਐਸਪੀ ਸਰ, ਸਤਿ ਸ਼੍ਰੀ ਅਕਾਲ। ਅ, ਤਰਲੋਚਨ ਜੀ, ਅ, ਸਰ, ਅੱਜ ਕਿਸ ਬੇਸ ਤੇ ਕਾਰਵਾਈ ਹੋਈ ਹੈ, ਚੈਕਿੰਗ ਕੀਤੀ ਗਈ ਹੈ, ਤੁਸੀਂ ਤੁਹਾਡਾ ਕੀ ਕਹਿਣਾ ਹੈ?
ਇੱਕ ਕੱਲ ਸੰਜੀਵ ਕੁਮਾਰ ਟੀਟੂ ਨੂੰ ਅਸੀਂ ਅ, ਗ੍ਰਿਫਤਾਰ ਕੀਤਾ, ਜਿਹੜਾ ਕਾਫੀ ਬਦਨਾਮ ਅ, ਸਮਗਲਰ ਸੀ ਫ਼ਰੀਦਕੋਟ ਜ਼ਿਲ੍ਹੇ ਦਾ ਤੇ ਜਿਸ ਤੇ ਪਹਿਲਾਂ ਵੀ ਇੱਕ ਐਨਡੀ ਦਾ ਮੁਕੱਦਮਾ ਦਰਜ ਸੀ। ਅਸੀਂ ਕਾਫੀ ਟਾਈਮ ਤੋਂ ਇਸ ਦੀ ਭਾਲ ਕਰਦੇ ਸੀ ਤੇ ਜਿਹੜਾ ਸਾਨੂੰ ਕੱਲ ਇਹ ਅ, ਜਿਸ ਨੂੰ ਅਸੀਂ ਕੱਲ ਦੋ ਸੌ ਤਰਵੰਜਾ ਗ੍ਰਾਮ ਹੈਰੋਇਨ ਨਾਲ ਤੇ ਇੱਕ ਕੰਪਿਊਟਰ ਕੰਡਾ ਜਿਸ ਤੋਂ ਗ੍ਰਿਫਤਾਰ ਕੀਤਾ ਗਿਆ ਤੇ ਜਿਸ ਤੇ ਮੁਕੱਦਮਾ ਸਿਟੀ ਵਿੱਚ ਦਰਜ ਕੀਤਾ ਗਿਆ। ਤੇ ਅਸੀਂ ਅ, ਜਿੱਥੇ ਇਹ ਇਹਦੀ ਰਿਹਾਇਸ਼ ਸੀ, ਉਸ ਰਿਹਾਇਸ਼ ਤੇ ਗਲੀ ਨੰਬਰ ਅੱਠ ਨਿਊ ਕੈਂਟ ਰੋਡ ਦੇ ਵਿੱਚ ਆਏ ਹਾਂ ਤੇ ਇੱਥੇ ਆਂਢ ਗੁਆਂਢ ਸਾਨੂੰ ਪਤਾ ਲੱਗਾ ਵੀ ਇਸ ਦੀ ਇਸ ਗਲੀ ਦੇ ਵਿੱਚ ਇਸ ਦੀਆਂ ਚਾਰ ਪ੍ਰਾਪਰਟੀਆਂ ਬਣਾਈਆਂ ਹੋਈਆਂ ਨੇ, ਚਾਰ ਮਕਾਨ ਨੇ। ਅਸੀਂ ਇੱਕ ਮਕਾਨ ਦੇ ਵਿੱਚ ਦਾਖਲ ਹੋਏ ਹਾਂ, ਜਿੱਥੇ ਸਾਨੂੰ ਪਤਾ ਲੱਗਾ ਵੀ ਇਸ ਮਕਾਨ ਦੇ ਅੰਦਰ ਬੈਠ ਕੇ ਇਹ ਨਸ਼ਾ ਸਪਲਾਈ ਕਰਦਾ ਸੀ।
ਤੇ ਜਿਹੜਾ ਕੋਈ ਨਸ਼ੇ ਨਾਲ ਐਡਿਕਟਡ ਹੁੰਦੇ ਸੀ ਜਾਂ ਆਪਾਂ ਜਿਹਨੂੰ ਨਸ਼ੇੜੀ ਕਹਿ ਦਿੰਦੇ ਆ, ਉਹ ਉਹਨਾਂ ਨੂੰ ਇੱਥੇ ਇਹ ਸੇਵਨ ਕਰਾਉਂਦਾ ਸੀ।
ਸਰ, ਇਹ ਸ਼ਖਸ ਦਾ ਨਾਮ ਕਿਤੇ ਪਹਿਲਾਂ ਕੋਈ ਇਹਦੇ ਕੋਈ ਮੁਕੱਦਮੇ ਦਰਜ ਹੈ ਜਾਂ ਕੇਸਿਸ ਦਰਜ ਹੈ?
ਇਹ ਸੰਜੀਵ ਕੁਮਾਰ ਉਰਫ ਟੀ ਟੂ ਹੈ, ਇਸ ਤੇ ਇਸ ਦਾ ਨਾਮ ਸੰਜੀਵ ਕੁਮਾਰ ਟੀ ਟੂ ਹੈ ਤੇ ਇਸ ਤੇ ਪਹਿਲਾਂ ਵੀ ਐਨਡੀ ਦਾ ਇੱਕ ਮੁਕੱਦਮਾ ਦਰਜ ਸੀ ਤੇ ਇਹ ਕਾ- ਕਾਫੀ ਇਹ ਜਦੋਂ ਵੀ ਸਾਡੀਆਂ ਰੇਡਾਂ ਹੁੰਦੀਆਂ ਸੀ ਤੇ ਇਹ ਭੱਜਣ 'ਚ ਕਾਮਯਾਬ ਹੋ ਜਾਂਦਾ ਸੀ।
ਅ, ਫਿਲਹਾਲ ਸਰ ਕੀ ਕਾਰਵਾਈ ਚੱਲ ਰਹੀ ਹੈ?
ਹੁਣ ਇਹ- ਇਸ ਨੂੰ ਜਿਸ ਤੇ ਮੁਕੱਦਮਾ ਦਰਜ ਕੀਤਾ ਗਿਆ ਤੇ ਅੱਜ ਇਹਨੂੰ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕੀਤਾ ਜਾਏਗਾ, ਇਸ ਦਾ ਰਿਮਾਂਡ ਲਿਆ ਜਾਏਗਾ। ਉਸ ਰਿਮਾਂਡ ਦੌਰਾਨ ਇਸ ਤੋਂ ਪੁੱਛਗਿੱਛ ਕੀਤੀ ਜਾਏਗੀ ਜਿਹੜਾ ਇਹ ਹੈਰੋਇਨ ਲੈ ਕੇ ਆਉਂਦਾ ਸੀ, ਕਿੱਥੋਂ ਲੈ ਕੇ ਆਉਂਦਾ ਸੀ ਤੇ ਸਾਡੇ ਜ਼ਿਲ੍ਹੇ ਦੇ ਵਿੱਚ, ਸਾ- ਸਾਡੇ ਡਿਸਟ੍ਰਿਕਟ ਦੇ ਵਿੱਚ ਕਿੱਥੇ ਕਿੱਥੇ ਸਪਲਾਈ ਕਰਦਾ ਸੀ, ਕਿੰਨੇ ਬੰਦੇ ਇੱਥੇ ਇਸ ਨੇ ਆਪਦੇ ਅੱਗੇ ਗਾਹਕ ਲਾਏ ਹੋਏ ਸੀ।
ਸਰ, ਕੀ ਕੀ ਪ੍ਰਾਪਤ ਹੋਇਆ ਸੀ ਚੈਕਿੰਗ ਦੇ ਦੌਰਾਨ, ਕੁਝ ਪ੍ਰਾਪਤ ਹੋਇਆ ਸਰ?
ਨਹੀਂ, ਇਸ ਇਸ ਦੌਰਾਨ ਹੁਣ ਜਿਵੇਂ ਅਸੀਂ ਘਰ ਖੋਲ੍ਹ ਕੇ ਦੇਖਿਆ, ਇਸ ਦੇ ਵਿੱਚ ਅ, ਜਿਵੇਂ ਆਪਾਂ ਦੇਖਦੇ ਹਾਂ ਲਾਈਟਰ ਨੇ ਜਾਂ ਸਰਿੰਜਾਂ ਨੇ, ਇਸ ਤੋਂ ਪਤਾ ਲੱਗਦਾ ਵੀ ਇੱਥੇ ਅ, ਇਹ ਆਪਦਾ ਕਾਰੋਬਾਰ ਕਰਦਾ ਸੀ ਨਸ਼ੇ ਦਾ।
ਅ, ਸਰ, ਕੋਈ ਹੋਰ ਅਵੇਲੇਬਲ ਚੀਜ਼ ਜਿਸ ਤੇ ਮੁ- ਮੁਕੱਦਮਾ ਦਰਜ ਕੀਤਾ ਗਿਆ, ਸਿਰਫ ਉਹ ਮਤਲਬ ਕਿ ਸ਼ੱਕ ਦੇ ਦਾਇਰੇ ਵਿੱਚ ਕੀਤਾ ਗਿਆ ਜਾਂ ਕੋਈ ਹੋਰ ਪ੍ਰੋਬਲਮ ਜਾਂ ਕੋਈ ਹੋਰ ਸਮੱਸਿਆ ਜਿਸ ਦੇ ਕਰ
ਨਹੀਂ, ਸ਼ੱਕ ਨਹੀਂ, ਇਹ- ਇਸ ਨੂੰ ਜਦੋਂ ਗ੍ਰਿਫਤਾਰ ਕੀਤਾ ਗਿਆ, ਇਸ ਤੋਂ ਦੋ ਸੌ ਤਰਵੰਜਾ ਗ੍ਰਾਮ ਹੈਰੋਇਨ ਰਿਕਵਰ ਕੀਤੀ ਗਈ ਹੈ ਤੇ ਇਸ ਅ, ਉਹ ਮੁਕੱਦਮਾ ਦਰਜ ਕੀਤਾ ਗਿਆ ਸੀ ਫਰੀਦਕੋਟ ਸਿਟੀ 'ਚ।
ਅੱਛਾ ਜੀ, ਠੀਕ ਹੈ ਜੀ।
ਅੱਜ ਅਸੀਂ ਇਹਨੂੰ ਪੇਸ਼ ਕਰ ਰਹੇ ਹਾਂ ਕੋਰਟ ਦੇ ਵਿੱਚ।
ਠੀਕ ਹੈ ਜੀ, Thank you sir. ਇਹ ਸਨ ਸਾਡੇ ਨਾਲ ਡੀਐਸਪੀ ਤਰਲੋਚਨ ਸਿੰਘ ਜੀ। ਦੇਖੋ, ਇਹਨਾਂ ਨੇ ਜਾਣਕਾਰੀ ਦਿੱਤੀ ਕਿ ਯੁੱਧ ਨਸ਼ਿਆਂ ਨੂੰ ਲੈ ਕੇ ਬਹੁਤ ਹੀ ਜ਼ਬਰਦਸਤ ਕਾਰਵਾਈ ਕੀਤੀ ਜਾ ਰਹੀ ਹੈ। ਸੀਐਮ ਭਗਵੰਤ ਮਾਨ ਵੱਲੋਂ ਜੋ ਇਹ ਟੀਚਾ ਚਲਾਇਆ ਗਿਆ ਹੈ ਕਿ ਯੁੱਧ ਨੂੰ ਇਹ ਯੁੱਧ ਚੱਲਦਾ ਰਹੇਗਾ ਜਿੰਨੀ ਦੇਰ ਤੱਕ ਪੂਰੀ ਤਰ੍ਹਾਂ ਨਸ਼ਾ ਪੰਜਾਬ ਵਿੱਚੋਂ ਖਤਮ ਨਾ ਕੀਤਾ ਜਾ ਸਕੇ ਅਤੇ ਪੰਜਾਬ ਦੀ ਯੰਗੈਸਟ ਪੀੜ੍ਹੀ ਨੂੰ ਬਚਾਇਆ ਜਾ ਸਕੇ। ਅੱਗੇ ਜੋ ਵੀ ਅ, ਬਣਦੀ ਕਾਰਵਾਈ ਹੈ, ਉਹ ਪੁਲਿਸ ਪ੍ਰਸ਼ਾਸਨ ਵੱਲੋਂ ਰਿਮਾਂਡ ਵਿੱਚ ਲੈ ਕੇ ਕੀਤੀ ਜਾ ਰਹੀ ਹੈ। ਅੱਗੇ ਦੀ ਜਾਣਕਾਰੀ ਆਪਣੇ ਚੈਨਲ ਥਰੂ ਅਸੀਂ ਦੱਸਦੇ ਰਹਾਂਗੇ। ਫਰੀਦਕੋਟ ਤੋਂ ਜੇਕੇ ਨੈਸ਼ਨਲ ਚੈਨਲ ਲਈ ਸ਼ਰਨਜੀਤ।